ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲੇ ਦਾਸ ਦੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ Bala Pritam Study Circle ਵੱਲੋਂ ਗੁਰੂ ਰਾਮਦਾਸ ਜੀ ਸਿੱਖਿਆ ਮੁਕਾਬਲੇ ਕਰਵਾਏ ਜਾ ਰਹੇ ਹਨ। ਸੋ ਅੱਜ ਇਹ ਵੀਡੀਓ D group ਦੀ ਬਣਾਉਣ ਜਾ ਰਹੇ ਹਾਂ ਜੀ, ਜੋ ਆਪ ਜੀ ਦੀ ਸਹੂਲੀਅਤ ਲਈ ਹੈ, ਤਾਂ ਜੋ ਆਪ ਜੀ ਨੂੰ ਅੱਛੀ ਤਰੀਕੇ ਨਾਲ ਪਤਾ ਚੱਲ ਸਕੇ ਕਿ ਇਹਨਾਂ ਦਾ ਕ੍ਰਾਈਟੇਰੀਆ ਕੀ ਹੈ। D group ਦੇ ਵਿੱਚ ਜਿਹੜੇ ਬਾਣੀ ਆਏਗੀ ਬੱਚਿਆਂ ਨੂੰ, ਉਹ ਆਏਗੀ ਜੀ 20 ਸਵਈਏ, ਲਾਵਾਂ ਬਾਣੀ, ਕਰਹਲੇ, ਘੋੜੀਆਂ, ਵਣਜਾਰਾ। ਤੇ ਜਿਹੜੀ ਪ੍ਰਸ਼ਨ ਉੱਤਰ ਦੀ ਆਪ ਜੀ ਨੂੰ PDF ਭੇਜੀ ਗਈ ਹੈ ਜੀ, ਉਹ ਆਪ ਜੀ ਨੇ ਪ੍ਰਸ਼ਨ ਉੱਤਰ ਕਰਨੇ ਹਨ ਜੀ। ਸੋ ਇਸ ਗਰੁੱਪ ਦੇ ਬੱਚਿਆਂ ਕੋਲੋਂ ਵੀ 14 ਸਵਾਲ ਪੁੱਛੇ ਜਾਣਗੇ, ਹਰ ਸਵਾਲ 5 ਨੰਬਰ ਦਾ ਹੋਏਗਾ। ਜਿਵੇਂ ਕਿ ਆਪ ਜੀ ਨੂੰ ਪਿਛਲੀ ਵੀਡੀਓ ਦੇ ਵਿੱਚ ਸਾਰਾ ਕ੍ਰਾਈਟੇਰੀਆ ਦੱਸ ਦਿੱਤਾ ਗਿਆ ਹੈ ਜੀ। 100 ਨੰਬਰ ਦਾ ਪੇਪਰ ਹੋਏਗਾ ਜੀ, 70 ਨੰਬਰ ਦੇ ਸਵਾਲ ਪੁੱਛੇ ਜਾਣਗੇ। 30 ਨੰਬਰ ਦਾ ਕ੍ਰਾਈਟੇਰੀਆ ਉਹ ਸੇਮ ਹੀ ਰਹੇਗਾ ਜੀ। 10 ਨੰਬਰ ਬਾਣੀ ਦੇ, 10 ਨੰਬਰ ਡਿਸਿਪਲਿਨ ਦੇ ਅੱਖਾਂ ਬੰਦ ਕੀਤੇ ਜਾਂਦੇ ਜੀ, ਤੇ 10 ਨੰਬਰ ਆਨਲਾਈਨ ਕਲਾਸਾਂ ਦੇ ਲੱਗਣਗੇ ਜੀ, ਜੋ ਆਪ ਜੀ 8 ਕਲਾਸਾਂ ਲਗਾ ਕੇ ਉਹ 10 ਨੰਬਰ ਪ੍ਰਾਪਤ ਕਰ ਸਕਦੇ ਹੋ ਜੀ। ਸੋ ਆਓ ਹੁਣ ਅਸੀਂ ਦੇਖਦੇ ਹਾਂ ਕਿ D group ਦਾ ਪੇਪਰ ਕਿਵੇਂ ਲਿਆ ਜਾਣਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ, ਆਪਣਾ ਨਾਮ ਦੱਸੋ।
ਪੁਨੀਤ ਕੌਰ।
ਆਪਣੇ ਪਿਤਾ ਜੀ ਦਾ ਨਾਮ ਦੱਸੋ।
ਜਤਿੰਦਰਪਾਲ ਸਿੰਘ।
ਠੀਕ ਹੈ ਜੀ। ਆਪਣਾ ਰਜਿਸਟ੍ਰੇਸ਼ਨ ਨੰਬਰ ਬੋਲੋ।
2424।
ਠੀਕ ਹੈ ਬੱਚੇ, ਤਿਆਰੀ ਹੈ ਬੱਚੇ ਆਪ ਜੀ ਦੀ?
ਹਾਂਜੀ।
ਠੀਕ ਹੈ ਜੀ। ਆਪ ਜੀ, ਪਹਿਲਾ ਸਵਾਲ ਹੈ ਆਪ ਜੀ ਦਾ, ਭਾਈ ਜੇਠਾ ਜੀ ਨਾਲ ਬਚਪਨ ਵਿੱਚ ਕੀ ਭਾਣਾ ਵਾਪਰਿਆ?
ਜਦੋਂ ਭਾਈ ਜੇਠਾ ਜੀ ਲਗਭਗ 2.5-3 ਸਾਲ ਦੇ ਸਨ ਤਾਂ ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਤੇ ਜਦੋਂ ਭਾਈ ਜੇਠਾ ਜੀ 7 ਸਾਲ ਦੇ ਹੋਏ ਤਾਂ ਉਹਨਾਂ ਦੇ ਪਿਤਾ ਜੀ ਵੀ ਚੜ੍ਹਾਈ ਕਰ ਗਏ।
ਠੀਕ ਹੈ ਜੀ। ਹੁਣ ਆਪ ਜੀ ਸੁਣਾਓ, ਆਪ ਜੀ ਦਾ ਦੂਸਰਾ ਸਵਾਲ ਹੈ, ਗੁਰੂ ਰਾਮਦਾਸ ਜੀ ਆਤਮਾ ਗੁਣਾਂ ਵਾਲੇ ਤੇ ਹਰੀ ਦਾ ਰੂਪ ਹਨ, ਭੱਟ ਬਾਣੀ ਵਿੱਚੋਂ ਪ੍ਰਮਾਣ ਦਿਓ ਜੀ।
ਮਤ ਮਾਤਾ ਸੰਤੋਖ ਪਿਤਾ ਸਰ ਸਹਿ ਸਮਾਇਓ, ਅਜੂਨੀ ਸੰਭਵਿਓ ਜਗਤ ਗੁਰ ਬਚਨ ਤਰਾਇਓ। ਪਾਵਨ ਅੰਗ 1397।
ਠੀਕ ਹੈ ਜੀ। ਹੁਣ ਆਪ ਜੀ ਦਾ ਤੀਸਰਾ ਸਵਾਲ ਹੈ, ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ ਦੇ ਕੋਈ ਪੰਜ ਪ੍ਰਮੁੱਖ ਸਿਧਾਂਤ ਦੱਸੋ ਜੀ।
ਸਿੱਖ ਅਤੇ ਉਸਦੇ ਕਰਤੱਵ, ਗੁਰਬਾਣੀ ਹੀ ਗੁਰੂ ਹੈ, ਪ੍ਰਭੂ ਦੀ ਵਿਸ਼ਾਲਤਾ, ਪੇਖ ਪਾਖੰਡ ਤੇ ਕਰਮ ਕਾਂਡ ਦਾ ਖੰਡਨ ਤੇ ਗੁਰੂ ਦੀ ਅਗਵਾਈ ਤੇ ਗੁਰੂ ਲਈ ਪਿਆਰ।
ਠੀਕ ਹੈ ਜੀ। ਹੁਣ ਆਪ ਜੀ ਦਾ ਚੌਥਾ ਸਵਾਲ ਹੈ, ਭਾਈ ਸੋਮਾ ਜੀ ਕਿਹੜੀ ਕਿਰਤ ਕਰਿਆ ਕਰਦੇ ਸਨ?
ਭਾਈ ਸੋਮਾ ਜੀ ਦੇ ਮਾਤਾ ਜੀ ਉਹਨਾਂ ਨੂੰ ਘੁੰਗਣੀਆਂ ਬਣਾ ਕੇ ਦਿਆ ਕਰਦੇ ਸਨ ਤੇ ਭਾਈ ਸੋਮਾ ਜੀ ਘੁੰਗਣੀਆਂ ਵੇਚਣ ਦੀ ਕਿਰਤ ਕਰਦੇ ਸਨ।
ਠੀਕ ਹੈ ਜੀ।
ਹੁਣ ਆਪ ਜੀ ਦਾ ਪੰਜਵਾਂ ਸਵਾਲ ਹੈ, ਹਰ ਸਮੇਂ ਹਰ ਪਲ ਪ੍ਰਭੂ ਦੇ ਭਾਣੇ ਵਿੱਚ ਰਾਜ਼ੀ ਰਹਿਣ ਦੇ ਸੰਬੰਧਤ ਗੁਰੂ ਰਾਮਦਾਸ ਜੀ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ?
ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁਖ ਵੀ ਤੁਝੇ ਧਿਆਈ। ਜੇ ਭੁਖ ਦੇ ਤਾਂ ਇਥ ਹੀ ਰਾਜਾ, ਦੁਖ ਵਿੱਚ ਸੁਖ ਮਨਾਈ। ਸੂਹੀ ਮਹੱਲਾ ਚੌਥਾ ਅਸ਼ਟਪਦੀਆਂ।
ਠੀਕ ਹੈ ਜੀ, ਠੀਕ ਹੈ ਬੇਟਾ ਜੀ। ਹੁਣ ਆਪ ਜੀ ਸੁਣਾਓ, ਘੋੜੀਆਂ ਦੀ ਸਟਾਰਟਿੰਗ ਤੋਂ ਸੁਣਾਓ ਜੀ।
ਵਡਹੰਸ ਮਹੱਲਾ ਚੌਥਾ ਘੋੜੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਤੇ ਜਨ ਜੀ ਰਾਮ ਉਪਾਈਆਂ ਰਾਮ, ਧੰਨ ਮਾਨਸ ਜਨਮ ਪੁੰਨ ਪਾਈਆਂ ਰਾਮ। ਮਾਨਸ ਜਨਮ ਵੱਡ ਪੁੰਨੇ ਪਾਇਆ, ਦੇਹ ਸੋ ਕੰਚਨ ਚੰਗੜੀਆਂ। ਗੁਰਮੁਖ ਰੰਗ ਚਲੂਲਾ ਪਾਵੈ, ਹਰ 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 ਨਵ ਰੰਗੜੀਆਂ। ਇਹ ਦੇਹ ਸੋ ਬਾਂਕੀ ਜਿਤ ਹਰ ਜਾਪੀ, ਹਰ ਹਰ ਨਾਮ ਸੁਹਾਵੀਆ। ਵਡਭਾਗੀ ਪਾਈ ਨਾਮ ਸਖਾਈ, ਜਨ ਨਾਨਕ ਰਾਮ ਉਪਾਈਆਂ।
ਠੀਕ ਹੈ ਜੀ। ਹੁਣ ਆਪ ਜੀ ਘੋੜੀਆਂ ਦੇ ਦੂਜੇ ਸ਼ਬਦ ਦਾ ਦੂਸਰਾ ਪਦਾ ਸ਼ੁਰੂ ਕਰੋ ਜੀ।
ਦੇਹ ਕੰਚਨ ਜੀਨ ਸੁਵੰਨਾ ਰਾਮ, ਜੜ ਹਰ ਹਰ ਨਾਮ ਰਤਨਾ ਰਾਮ। ਜੜ ਨਾਮ ਰਤਨ ਗੋਵਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਘਣੇ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ, ਵਡਭਾਗੀ ਹਰ ਰੰਗ ਹਰ ਬਣੇ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵਤਨ ਹਰ ਨਵ ਰੰਗੀਆਂ। ਨਾਨਕ ਵਖਾਣੈ ਨਾਮ ਜਾਣੈ, ਹਰ ਨਾਮ ਹਰ ਪ੍ਰਭ ਮੰਗੀਆਂ।
ਠੀਕ ਹੈ ਪੁੱਤਰ ਜੀ। ਹੁਣ ਆਪ ਜੀ ਸੁਣਾਓ, ਕਰਹਲੇ ਬਾਣੀ ਦੀ ਸਟਾਰਟਿੰਗ ਤੋਂ ਸੁਣਾਓ ਜੀ।
ਰਾਗ ਗੋੜੀ ਪੂਰਬੀ ਮਹੱਲਾ ਚੌਥਾ। ਕਰਹਲੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਰਹਲੇ ਮਨ ਪਰਦੇਸੀਆ, ਕਿਉ ਮਿਲੀਐ ਹਰ ਮਾਏ। ਗੁਰ ਭਾਗ ਪੂਰੈ ਪਾਇਆ, ਗਲ ਮਿਲਿਆ ਪਿਆਰਾ ਆਏ। ਮਨ ਕਰਹਲਾ ਸਤਿਗੁਰ ਪੁਰਖ ਧਿਆਏ। ਰਹਾਉ। ਮਨ ਕਰਹਲਾ ਵਿਚਾਰੀਆਂ, ਹਰ ਰਾਮ ਨਾਮ ਧਿਆਏ। ਜਿਥੈ ਲੇਖਾ ਮੰਗੀਐ, ਹਰਿ ਆਪੇ ਲਏ ਛਡਾਏ। ਮਨ ਕਰਹਲਾ ਅਤਿ ਨਿਰਮਲਾ, ਮਲ ਲਾਗੀ ਹਉਮੈ ਆਏ। ਪਰਤਖ ਪਿਰ ਕਰ ਨਾਲ ਪਿਆਰਾ, ਵਿਛੜ ਛੋਟਾ ਖਾਏ।
ਠੀਕ ਹੈ ਪੁੱਤਰ ਜੀ। ਹੁਣ ਆਪ ਜੀ ਦਾ ਨੌਵਾਂ ਸਵਾਲ ਹੈ ਵਣਜਾਰਾ ਬਾਣੀ ਚੋਂ, ਇਹ ਵੀ ਤੁਸੀਂ ਸਟਾਰਟਿੰਗ ਤੋਂ ਸੁਣਾ ਦਿਓ ਜੀ।
ਵਣਜਾਰਾ। ਸ਼੍ਰੀ ਰਾਗ ਮਹੱਲਾ ਚੌਥਾ। ਏਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਹਰ ਹਰ ਉਤਮ ਨਾਮ ਹੈ, ਜਿਨ ਸਿਰਿਆ ਸਭ ਕੋਇ ਜੀਉ। ਹਰ ਜੀ ਸਭੇ ਪ੍ਰਤਪਾਲਦਾ, ਘਟ ਘਟ ਰਮਈਆ ਸੋਏ। ਸੋ ਹਰ ਸਦਾ ਧਿਆਈਐ, ਤਿਸ ਬਿਨ ਅਵਰ ਨ ਕੋਇ। ਜੋ ਮੋਹ ਮਾਇਆ ਚਿਤ ਲਾਏ ਦੇ, ਸੇ ਛੋਡ ਚਲੇ ਦੁਖ ਰੋਏ। ਸੇ ਛੋਡ ਚਲੇ ਦੁਖ ਰੋਏ। ਵਡਭਾਗੀ
ਜਨ ਨਾਨਕ।
ਜਨ ਨਾਨਕ
ਨਾਮ ਧਿਆਇਆ।
ਜਨ ਨਾਨਕ ਨਾਮ ਧਿਆਇਆ, ਹਰਿ ਅੰਤ ਸਖਾਈ ਹੋਏ।
ਹਾਂਜੀ, ਅੱਗੋਂ ਬੋਲੋ।
ਮੈਂ ਹਰ ਬਿਨ ਅਵਰ ਨ ਕੋਏ, ਹਰ ਗੁਰ ਸ਼ਰਨਾਈ ਪਾਈਐ। ਵਣਜਾਰਿਆ ਮਿੱਤਰਾ, ਵਡ ਭਾਗ ਪ੍ਰਾਪਤ ਹੋਏ। ਰਹਾਉ।
ਠੀਕ ਹੈ ਜੀ। ਚੌਥਾ ਸ਼ਬਦ ਸੁਣਾਓ ਜੀ।
ਹਰਿ ਆਪੇ ਆਪ ਉਪਾਇਦਾ, ਹਰਿ ਆਪੇ ਦੇਵੈ ਲੇ। ਹਰਿ ਆਪੇ ਭਰਮ ਭੁਲਾਇਦਾ, ਹਰਿ ਆਪੇ ਹੀ ਮਤ ਦੇ। ਗੁਰਮੁਖਾਂ ਮਨ ਪਰਗਾਸ ਹੈ, ਸੇ ਵਿਰਲੇ ਕੇਹੀ ਕੇ। ਹਉ ਬਲਿਹਾਰੀ ਤਿਨ ਕੋ, ਜਿਨ ਹਰਿ ਪਾਇਆ ਗੁਰਮਤੇ। ਜਨ ਨਾਨਕ ਕਮਲ ਪਰਗਾਸਿਆ, ਮਨ ਹਰ ਹਰ ਵੁਠੜਾਏ। ਮਨ ਹਰ ਹਰ ਜਪਨ ਕਰੇ, ਹਰ ਗੁਰ ਸ਼ਰਨਾਈ ਭਜ ਭਉ ਜਿੰਦੂ। ਹਰ ਸਭ ਕਿਲਵਿਖ ਦੁਖ ਪਰਹਰੇ। ਰਹਾਉ।
ਠੀਕ ਹੈ ਜੀ। ਹੁਣ ਆਪ ਜੀ ਦਾ 11ਵਾਂ ਸਵਾਲ ਹੈ। ਹਾਂਜੀ, ਆਪ ਜੀ ਚੌਥੀ ਲਾਵ ਸੁਣਾ ਦਿਓ ਜੀ।
ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰਿ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਇ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰਿ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰਿ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸੀ।
ਠੀਕ ਹੈ ਜੀ।
ਹੁਣ ਆਪ ਜੀ ਦਾ 12ਵਾਂ ਸਵਾਲ ਹੈ ਸਵਈਏ ਵਿੱਚੋਂ। ਹਾਂਜੀ, ਆਪ ਜੀ ਸੁਣਾਓ, ਸਤਿਗੁਰ ਖੇਮਾ ਤਾਣਿਆ।
ਸਤਿਗੁਰ ਖੇਮਾ ਤਾਨਿਆ ਜਗ ਜੂਤ ਸਮਾਨੇ, ਅਨਪੋ ਨੇਜਾ ਨਾਮ ਟੇਕ ਜਿਤ ਭਗਤ ਅਗਾਨੇ। ਗੁਰੂ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਨੇ, ਇਹੋ ਰਾਜ ਜੋਗ ਗੁਰੂ ਰਾਮਦਾਸ ਤੁਮਹੂ ਰਸ ਜਾਣੇ।
ਠੀਕ ਹੈ ਜੀ, ਇੱਥੇ ਬੇਟੇ ਜੁਗ ਹੈ, ਠੀਕ ਹੈ ਜੀ, ਜਗ ਨਹੀਂ ਹੈਗਾ। ਹਾਂਜੀ, ਆਪ ਜੀ ਸੁਣਾਓ ਸਵਈਏ ਵਿੱਚੋਂ, ਸੇਵਕ ਕੈ ਭਰਪੂਰ ਜੁਗ ਜੁਗ।
ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਹੂੰ ਤੂੰ ਕਤਕਾ। ਬ੍ਰਹਮਾ ਬਿਸ਼ਨ ਸਿਰੇ ਤੈ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ। ਤਿਨ ਕੋ ਮੋਹ ਭਇਆ ਮਨ ਮਦ ਕਾ। 84 ਲੱਖ ਜੋਨ ਉਪਾਈ, ਰਿਜਕ ਦਿਆ ਸਭ ਕੋ ਹੂੰ ਕਦ ਕਾ।
ਸਭ ਹੂੰ ਕੋ।
ਸਭ ਹੂੰ ਕੋ ਤਦ ਕਾ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ।
ਠੀਕ ਹੈ ਜੀ। ਹੁਣ ਆਪ ਜੀ ਸੁਣਾਓ, ਆਪ ਜੀ ਦਾ ਅਖੀਰਲਾ ਸਵਾਲ ਹੈ, ਠੀਕ ਹੈ ਬੇਟਾ? ਹਾਂਜੀ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰਿ ਨਾਮ ਦਿਓ। ਜਿਸ ਦੇਖ ਚਰਨ ਅਗਨ ਹਰਿਓ। ਨਿਸਬਾਸਰ ਏਕ ਸਮਾਨ ਧਿਆਨ ਸੋ, ਨਾਮ ਸੁਨੇ ਸੁਤ ਪਾਨ ਡਰਿਓ। ਭੰਨ ਦਾਸ ਸੋ ਆਸ ਜਗਤ ਰੇ ਗੁਰੂ ਕੀ, ਪਾਰਸ ਭੇਟ ਪਰਸ ਕਰਿਓ। ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਠੀਕ ਹੈ ਬੇਟਾ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿਵੇਂ ਆਪ ਜੀ ਨੇ ਦੇਖਿਆ, ਇਸ ਬੱਚੀ ਨੇ ਬਾਣਾ ਨਹੀਂ ਪਾਇਆ, ਦੁਮਾਲਾ ਵੀ ਨਹੀਂ ਸਜਾਇਆ ਹੈ ਨਾ, ਉਹਦੇ 5 ਨੰਬਰ ਕੱਟੇ ਜਾਣਗੇ। ਬਾਕੀ ਇਸ ਬੱਚੀ ਨੇ ਪੂਰੀਆਂ ਕਲਾਸਾਂ ਲਗਾਈਆਂ, ਇਹਦੇ ਕਲਾਸਾਂ 'ਚ ਪੂਰੇ ਨੰਬਰ ਹਨ ਤੇ ਇਹਦੇ ਮਤਲਬ ਕਿ ਡਿਸਪਲਿਨ ਦੇ ਵੀ ਪੂਰੇ ਨੰਬਰ ਲੱਗੇ ਹਨ, ਅੱਖਾਂ ਬੰਦ ਕਰਕੇ ਸੁਣਾਉਣ ਦੇ ਵੀ, ਠੀਕ ਹੈ ਜੀ। ਤੇ ਤੁਸੀਂ ਦੇਖਿਆ ਸੀ ਇਸ ਬੱਚੀ ਨੇ ਕਿਤੇ ਕਿਤੇ ਜਿਹੜੇ ਵਿਸ਼ਰਾਮ ਹੈ ਉਹ ਗਲਤ ਲਗਾਏ ਹੈ। ਸੋ ਆਪ ਜੀ ਨੂੰ ਦੱਸ ਦਿੱਤਾ ਜਾਵੇ, ਜਿਹੜਾ 5 ਨੰਬਰ ਦਾ ਸਵਾਲ ਅਸੀਂ ਬਾਣੀ 'ਚ ਸੁਣਨਾ ਹੈ, 3 ਨੰਬਰ ਸ਼ੁੱਧਤਾ ਦੇ ਹੋਣਗੇ, 1 ਨੰਬਰ ਲੈਅ ਦੇ ਤੇ 1 ਨੰਬਰ ਵਿਸ਼ਰਾਮ ਦੇ। ਸੋ ਇਸ ਬੱਚੀ ਨੇ ਵਿਸ਼ਰਾਮ ਵੀ ਇੱਕ ਦੋ ਵਾਰੀ ਗਲਤ ਲਗਾਇਆ ਸੀ ਤੇ ਇੱਕ ਵਾਰੀ ਲੈਅ ਵੀ ਗਲਤ ਬੋਲੀ ਸੀ ਤੇ ਕੁਝ ਭੁੱਲੇ ਵੀ ਸੀ ਇਹ ਬੱਚਾ, ਠੀਕ ਹੈ ਜੀ। ਸੋ ਇਹਨਾਂ ਦੇ ਨੰਬਰ ਆਉਂਦੇ ਹਨ 100 ਚੋਂ 90 ਨੰਬਰ ਆਉਂਦੇ ਹਨ। ਠੀਕ ਹੈ ਸੰਗਤ ਜੀ, ਸੋ ਆਪ ਜੀ ਨੇ ਜਿਹੜੀ ਤਿਆਰੀ ਕਰਨੀ ਹੈ, ਬਹੁਤ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਕਰਨੀ ਹੈ, ਸ਼ੁੱਧਤਾ ਦਾ, ਲੈਅ ਦਾ ਤੇ ਵਿਸ਼ਰਾਮ ਦਾ। ਤੇ ਸਾਰਿਆਂ ਨੇ ਬਹੁਤ ਵਧੀਆ ਤਿਆਰੀ ਕਰਕੇ ਪੂਰੇ ਅੰਕ ਪ੍ਰਾਪਤ ਕਰਨੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।